ਇਹ ਮੈਂ ਸੇਲ ਵਿਕਾਸ ਕਾਰਜਾਂ ਨੂੰ ਗਾਡਨੋਟ ਦਾ ਟੈਂਪਲਰ ਦਾ ਸੀਨੀਅਰ ਅਫਸਰ ਲੱਭੇਗਾ 44 ਪਰ ਹੋਏ। ਕਿਉਂਕਿ ਵਕ ਵਕ ਪਿੰਡਾਂ ਦੇ ਵਿੱਚ ਜਿਹਦੇ ਵਿੱਚ ਜਾਂਡ ਵਾਲਾ, ਥੇੜੀ, ਫਕਰ ਸਰ, ਕੁਸ਼ਕਾ ਮੁਖ ਹੋ ਗਏ ਆ ਔਰ ਕੁਝ ਕਈਆਂ ਦੀ ਅਸੀਂ ਸ਼ੁਰੂਆਤ ਕੀਤੀ ਆ। ਸੋ ਕਈ ਲੱਖਾਂ ਦੇ ਕਾਰਜ ਆ ਜਿਵੇਂ ਅੱਜ ਇੱਥੇ ਜਿਹੜੀ ਗਲੀ ਹੈ ਜਿੱਥੇ ਮੈਂ ਖੜੀ ਆ। ਇਹ ਅੱਛੀ ਤਕਰੀਬਨ 25 ਲੱਖ ਦੀ ਲਾਗਤ ਨਾਲ ਬਣਾਉਣ ਜਾ ਰਹੇ ਆ। ਸੋ ਅਲੱਗ-ਅਲੱਗ ਪ੍ਰੋਜੈਕਟ ਅਲੱਗ-ਅਲੱਗ ਉਹਨਾਂ ਦੀ ਕਾਸਟ ਹੈ। ਤਕਰੀਬਨ ਕਰੋੜਾਂ ਦੇ ਵਿੱਚ ਦਾ ਖਰਚਾ ਆਊਗਾ। ਔਰ ਕੁਛ ਬਣ ਵੀ ਚੁੱਕਿਆ ਸੋ ਮੈਂ ਆਪਣੇ ਪਿੰਡ ਵਾਸੀਆਂ ਨੂੰ ਸਾਡੇ ਸਰਪੰਚ ਸਾਬਾ ਮੈਡਮ ਜਿਹੜੇ ਮੇਰੇ ਨਾਲ ਖੜੇ ਨੇ ਪਹਿਲਾਂ ਤਾਂ ਉਹਨਾਂ ਨੂੰ ਮੁਬਾਰਕਬਾਦ ਦਿੰਦੀ ਆ ਜਿਹੜੇ ਕੰਮ ਹੋ ਗਏ ਤੇ ਜਿਹੜੇ ਸ਼ੁਰੂ ਕਰਾਉਣ ਜਾ ਰਹੇ ਆ ਉਹਦੇ ਵਿੱਚ ਵੀ ਮੈਂ ਸਾਰੇ ਆਪਣੇ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਾਂਗੀ ਕਿ ਇਹਨਾਂ ਕੰਮਾਂ ਨੂੰ ਤੁਸੀਂ ਆਪਣੀ ਨਿਗਰਾਨੀ ਵਿੱਚ ਕਰਾਓ ਤੇ ਵਧੀਆ ਤਰੀਕੇ ਨਾਲ ਕਰਵਾਓ। ਲਹੀ ਇਲੈਕਸ਼ਨ ਬਾਰੇ ਕਰੰ ਕਰੰ ਦੇ ਬਾਈ ਇਲੈਕਸ਼ਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਕੋਸੀ ਹਰ ਮੁਕਾਬਲੇ ਲਈ ਤਿਆਰ ਪਹਿਲਾਂ ਵੀ ਤਿਆਰ ਸੀ ਹੁਣ ਵੀ ਤਿਆਰ ਆ ਜਿੱਥੇ ਕਿਤੇ ਵੀ ਇਲੈਕਸ਼ਨ ਮੈਨੂੰ ਲੱਗਦਾ ਜਿੱਨਾ ਸਾਡੀ ਪਾਰਟੀ ਨੇ ਆਪਣੇ ਸਰਕਾਰ ਦੇ ਟਿਨਿਓਰ ਤੋਂ ਬਾਅਦ ਇਲੈਕਸ਼ਨ ਦੇਖੀਆਂ ਤੇ ਜਿੱਤੀਆਂ ਸ਼ਾਇਦ ਕਿਤੇ ਵੀ ਨਹੀਂ ਇਸ ਤਰ੍ਹਾਂ ਹੋਇਆ ਹੋਣਾ ਸੋ ਇਹ ਵੀ ਸੀਟ ਅਸੀਂ ਪੂਰੀ ਲੀਡ ਦੇ ਨਾਲ ਜਿੱਤਾਂਗੇ ਕੀ ਕਹੋਗੇ ਮਾਮਾ ਆਪ ਲੋਕਾਂ ਨੂੰ ਕੀ ਅਪੀਲ ਕਰੋਗੇ ਸਰਕਾਰ ਦੀ ਜਿਹੜੀ ਹਮ ਚਿਕਰ ਦੀ ਗੱਲ ਆ ਰਹੀ ਰਹੀ ਹੈ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਪੰਜਾਬ ਵਾਸੀਆਂ ਨੂੰ ਵੀ ਅਪੀਲ ਕਰਾਂਗੀ ਤਰੰਤਾਰਨ ਵਾਸੀਆਂ ਨੂੰ ਵੀ ਅਪੀਲ ਕਰਾਂਗੀ ਕਿ ਜਿਹੜਾ ਸਰਕਾਰ ਨੇ ਸਭ ਤੋਂ ਵੱਡਾ ਕਦਮ ਜਿਹੜਾ ਨਸ਼ਿਆਂ ਦੇ ਵਿਰੁੱਧ ਚੁੱਕਿਆ ਔਰ ਸਰਕਾਰ ਨੇ ਜੋ ਡਿਵੈਲਪਮੈਂਟ ਦੇ ਕੰਮ ਲਗਾਤਾਰ ਜਾਰੀ ਹੈ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਡੇ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਵੋਟ ਬਹੁਤ ਤਾਂ ਕਿ ਅਸੀਂ ਪੰਜਾਬ ਨੂੰ ਹੋਰ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਜਾ ਸਕਾਂ